ਟਰਾਂਸਪੋਰਟ ਜਿੰਨਾ ਵੀ ਆਪਣੇ ਅਦਾਰਾ ਹੈ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਅਸੀਂ। ਸੋ ਜਿੰਨੀਆਂ ਵੀ ਸਬਜ਼ੀਆਂ ਮੰਡੀਆਂ ਤੋਂ ਲੈ ਕੇ ਆਪਣੇ ਕੋਲੇ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਸੁਣਦੇ ਹੋਵੋਗੇ। ਸੋ ਅਸੀਂ ਲਗਾਤਾਰ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ। ਸੋ ਆਪਣੇ ਅਗਲੇ ਬੁਲਾਰੇ ਆਪਣੇ ਵਿਚਾਰ ਰੱਖਣਗੇ। ਸੋ ਸੋਨੇ।
ਇੱਥੇ ਆਏ ਹੋਏ ਸਾਰੇ ਮੇਰੇ ਵੀਰ ਤੇ ਬਾਕੀ ਜਿਹੜੀਆਂ ਸਾਡੀਆਂ ਇਮਦਾਦ ਕਰ ਰਹੀਆਂ ਜਥੇਬੰਦੀਆਂ, ਸਾਰਿਆਂ ਦਾ ਪਹਿਲਾਂ ਮੈਂ ਧੰਨਵਾਦ ਕਰਦਾ। ਉਸ ਤੋਂ ਬਾਅਦ ਸਭ ਤੋਂ ਪਹਿਲਾਂ ਅਸੀਂ ਦੇਖੀਏ ਵੀ ਸਾਡੀ ਜਿਹੜੀ ਫਤਿਹ ਹੈ, ਉਹ ਗਜਾਉਣ ਦਾ ਜਿਹੜਾ ਜ਼ਰੂਰਤ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅਸਲ ਦੇ ਵਿੱਚ ਸਮੱਸਿਆ ਕੀ ਹੈ ਸਾਡੀ? ਆਹ ਸਾਨੂੰ ਰੋਜ਼ ਦੀ ਰੋਜ਼ ਕਿਉਂ ਬਹਿਣਾ ਪੈਂਦਾ ਹੈ? ਇਹਦਾ ਕਾਰਨ ਕੀ ਹੈ? ਇਹ ਸਾਨੂੰ ਜਿਹੜਾ ਦੇਖਣ ਦੀ ਲੋੜ ਪਊਗੀ। ਸਾਥੀਓ, ਅੱਜ ਜੇ ਅਸੀਂ ਦੇਖੀਏ, ਸਾਨੂੰ ਹੁਣ ਤੱਕ ਕੀ ਪੜ੍ਹਾਉਂਦੇ ਰਹੇ ਹੈ ਵੀ ਜਿਹੜਾ ਹੈ ਪ੍ਰਭੂ ਸੱਤਾ ਸੰਪੰਨ ਹੈ ਸਾਡਾ ਦੇਸ਼, ਕੀ ਇਹ ਹੈ? ਅੱਜ ਦੇਖੋ ਜੋ ਕੁਝ ਹੋ ਰਿਹਾ ਉੱਤੇ, ਕੀ ਇਹ ਪ੍ਰਭੂ ਸੱਤਾ ਸੰਪੰਨ ਹੈ? ਇਹਨਾਂ ਕੋਲੇ ਹੁਣ, ਕਿਉਂਕਿ ਆ ਭਾਈ ਸਾਹਿਬ ਪਹਿਲਾਂ ਦੱਸ ਹੀ ਗਏ ਹੈ, ਸੰਸਾਰ ਵਪਾਰ ਸੰਗਠਨ ਹੈ ਜਿਹੜਾ, ਉਹ ਲਾਗੂ ਕਰ ਰਿਹਾ ਨੀਤੀਆਂ, ਪਰ ਨੀਤੀਆਂ ਬਣਾਉਂਦਾ ਨਹੀਂ ਉਹ। ਨੀਤੀਆਂ ਕੌਣ ਬਣਾਉਂਦਾ ਹੈ? ਸਾਮਰਾਜੀ ਦੇਸ਼ ਹੈ G7, ਸੱਤ ਦੇਸ਼ ਹੈ, ਬਣੀ ਹੋਈ ਹੈ। ਉਹਨਾਂ ਨੇ ਸਾਰੇ ਕਰਜ਼ਈ ਕੀਤੇ ਹੋਏ ਆ ਦੇਸ਼, ਤੇ ਉਹਨਾਂ ਨੇ ਧੱਕੇ ਨਾਲ WTO ਦੇ ਜਿਹੜੇ ਹੈ ਮੈਂਬਰ ਬਣਾਏ ਹੈ, ਤੇ ਉਹ ਮੈਂਬਰ ਹੈ ਉੱਥੇ ਸਾਰੇ ਜਿਹੜੇ ਵਪਾਰ ਦੇ ਹੈ, ਸਾਰੇ ਮੰਤਰੀ ਜਿਹੜੇ ਮੈਂਬਰ ਆ ਉੱਥੇ, ਉਹਨਾਂ ਨੂੰ ਜਿਹੜਾ ਕਹਿੰਦੇ ਵੀ ਇਹ ਲਾਗੂ ਕਰੋ। ਆਹ ਲਓ, ਆਹ ਜਿਹੜੇ ਕਾਨੂੰਨ ਆ ਰਹੇ ਹੈ, ਜਿਹੜੇ ਪਹਿਲਾਂ ਆ ਰਹੇ ਆ, ਆਹ ਜਿਹੜਾ ਹੁਣ ਆ ਰਿਹਾ ਹੈ ਨਵਾਂ, ਇਹ ਸਾਰੇ ਉੱਥੋਂ ਆਏ ਹੈ ਤਾਂ ਕਿ ਇਹਨਾਂ ਨੂੰ ਲਾਗੂ ਕੀਤਾ ਜਾ ਸਕੇ। ਸਾਥੀਓ, ਇਹ ਜਿਹੜਾ ਹੈ, ਸੰਸਾਰ ਦੇ ਉੱਤੇ ਇਹੀ ਚੱਲ ਰਿਹਾ ਹੁਣ, ਕੱਲੇ ਸਾਡੇ ਦੇਸ਼ 'ਚ ਨਹੀਂ। ਤੇ ਸਾਨੂੰ ਜਿਹੜਾ ਹੈ, ਇਸੇ ਕਰਕੇ ਅੱਜ ਪਹਿਲਾਂ ਸਾਡੇ ਭਾਈਚਾਰਾ ਜਿਹੜਾ ਬਾਹਰ ਤੁਰਿਆ ਫਿਰਦਾ ਹੈ, ਉਹ ਕਹਿੰਦਾ ਵੀ ਸਾਰੀਆਂ ਮੰਗਾਂ ਪਹਿਲਾਂ ਦੀਆਂ ਹੈ ਤੇ ਅੱਜ ਮੰਗਾਂ ਜਿਹੜੀਆਂ ਸਾਰੀਆਂ ਆ ਰਹੀਆਂ ਹੈ, ਉਹ ਸਾਡੀਆਂ ਵੀ ਹੈ, ਇਹਨਾਂ ਦੀਆਂ ਸਾਂਝੀਆਂ ਹੈ। ਪਰ ਸਾਥੀਓ, ਇੱਕ ਗੱਲ ਸਮਝਣ ਵਾਲੀ ਹੈ, ਅੱਜ ਜਿਹੜੀ ਹੈ ਨਵੀਂ ਜਿਹੜੀ ਅਸੀਂ ਘੋਲ ਚਲਾਇਆ ਹੈ, ਉਹਦੇ ਵਿੱਚ ਇੱਕ ਪਹਿਲੀ ਜਿਹੜੀ ਮੰਗ ਹੈ, ਉਹ ਅਸੀਂ ਕੀ ਰੱਖੀ ਹੈ ਵੀ ਜਿੰਨਾ ਚਿਰ WTO ਚੋਂ ਵਾਪਸ ਨਹੀਂ ਆਉਂਦਾ ਭਾਰਤ, ਓਨਾ ਚਿਰ ਸਾਡਾ ਖੁਲਾਸਾ ਨਹੀਂ ਹੋਣਾ, ਓਨਾ ਚਿਰ ਸਾਨੂੰ ਜਿਹੜਾ ਕੋਈ ਸਹੂਲਤ ਨਹੀਂ ਮਿਲਣੀ। ਇਸ ਕਰਕੇ ਉਹ ਜਿਹੜਾ ਨਵੀਂ ਮੰਗ ਪਾਈ ਆ ਅਸੀਂ, ਤੇ ਅੱਜ ਭਾਈਚਾਰੇ ਨੇ ਸਾਰੇ ਨੇ ਉਹ ਮੰਨੀ ਹੈ ਮੰਗ, ਵੀ ਹਾਂ, ਹੋਣੀ ਚਾਹੀਦੀ ਹੈ, ਪਰ ਪਹਿਲਾਂ ਹੈ ਨਹੀਂ ਸੀ। ਤੇ ਅੱਜ ਜਿਹੜਾ ਉਹ ਮੰਗਾਂ ਸਾਰੀਆਂ ਮੰਨਦੇ ਆ, ਪਰ ਕੀ ਹੁੰਦਾ ਕੀ ਹੈ, ਅਮਲ ਨਹੀਂ ਹੁੰਦਾ, ਆ ਨਹੀਂ ਰਹੇ, ਘੋਲ ਨਹੀਂ ਕਰ ਰਹੇ। ਇਸ ਕਰਕੇ ਇਹਨਾਂ ਦੀ ਬਜਾਏ ਸਾਨੂੰ ਸੋਚਣਾ ਕੀ ਪਊਗਾ ਸਾਥੀਓ, ਇਹ ਜਿਹੜੀਆਂ ਨੀਤੀਆਂ ਲਾਗੂ ਹੋ ਰਹੀਆਂ, ਇਹਨਾਂ ਦਾ ਅਸਲ ਦੇ ਵਿੱਚ ਹੈ ਕੀ ਹੈ? ਇਹਨਾਂ ਨੂੰ ਅਸੀਂ ਕਹਿੰਦੇ ਨਿੱਜੀਕਰਨ ਦੀਆਂ ਨੀਤੀਆਂ, ਵਿਸ਼ਵੀਕਰਨ ਦੀਆਂ ਨੀਤੀਆਂ, ਉਦਾਰੀਕਰਨ ਦੀਆਂ। ਇਹਦਾ ਜਿਹੜਾ ਇਲਾਜ ਹੈ, ਕਿਉਂਕਿ ਦੂਜੇ ਪਾਸੇ ਸਾਡੇ ਵਿਰੋਧੀ ਆ ਜਿਹੜਾ, ਦੇਖੋ ਕੀ ਕੀ ਆ ਉੱਥੇ, ਉਹ ਇਕੱਠੇ ਆ ਸਾਰੇ, ਜਿਹਨੂੰ ਅਸੀਂ WTO ਕਹਿੰਦੇ ਆ, ਅੰਤਰਰਾਸ਼ਟਰੀ ਮੁਦਰਾ ਕੋਸ਼ ਹੈ, ਇਹ ਜਿਹੜਾ ਮਤਲਬ ਬੈਂਕ ਹੈ ਸੰਸਾਰ ਦੀ, ਤੇ ਇਸੇ ਤਰ੍ਹਾਂ ਜਿਹੜਾ G7 ਦੇ ਦੇਸ਼ ਹੈ, ਇਹ
ਗੱਲ ਜਾਣੀ ਹੈ ਤੇ ਜਿਹੜੀ ਗੱਲ ਮੈਂ ਮਜ਼ਦੂਰਾਂ ਵਾਲੇ ਪਾਸੋਂ ਰੱਖਣੀ ਚਾਹੁੰਦਾ ਤੁਹਾਡੇ ਨਾਲ ਕਿ ਜੋ ਇਸ ਸਮਾਜ ਦੇ ਅੰਦਰ, ਇਸ ਭਾਰਤ ਦੇ ਅੰਦਰ, ਇਸ ਪੰਜਾਬ ਦੇ ਅੰਦਰ ਵਾਪਰ ਰਿਹਾ ਹੈ। ਪਹਿਲਾਂ ਦਿੱਲੀ ਅੰਦੋਲਨ ਚੱਲਿਆ, ਤੁਸੀਂ ਜਿੱਤ ਕੇ ਮੁੜਿਓ। ਫਿਰ ਦਿੱਲੀ ਅੰਦੋਲਨ ਲਗਾਤਾਰ ਸ਼ੰਭੂ ਵਾਲੇ ਪਾਸੇ ਤੇ ਖਨੌਰੀ ਵਾਲੇ ਪਾਸੇ ਚੱਲੀ ਜਾਂਦਾ ਤੇ ਜਿੱਤਾਂਗੇ ਇਹ ਵੀ ਭਰਾਵੋ, ਜੰਗ ਜਾਰੀ ਹੈ। ਇਸ ਕਰਕੇ ਅੱਜ ਆਪਾਂ ਇੱਥੇ ਇਕੱਤਰਤ ਹੋਏ ਆ, ਇਸ ਗੱਲ ਨੂੰ ਲੈ ਕੇ ਹੋਏ ਆ ਕਿ ਪੰਜਾਬ ਤੇ ਸੈਂਟਰ ਸਰਕਾਰ ਸਾਡੀ ਗੱਲ ਨਹੀਂ ਸੁਣਦੀ। ਭਰਾਵੋ, ਉਹਨਾਂ ਨੇ ਸੁਣਨੀ ਨਹੀਂ। ਚਾਹੇ ਆਪਾਂ ਟੇਢੇ ਹੋ ਜਾਈਏ, ਚਾਹੇ ਵਿੰਗੇ ਹੋ ਜਾਈਏ, ਚਾਹੇ ਸਿੱਧੇ ਹੋ ਜਾਈਏ, ਚਾਹੇ ਮੂਧੇ ਪੈ ਜਾਈਏ, ਭਰਾਵੋ, ਉਹਨਾਂ ਨੇ ਆਪਣੀ ਗੱਲ ਸੁਣਨੀ ਨਹੀਂ। ਗੱਲ ਸੁਣਾਉਣੀ ਆ ਤੁਸੀਂ, ਤੁਹਾਡੇ ਆਗੂਆਂ ਨੇ, Jagjit Singh ਡੱਲੇ ਵਰਗੇ ਮਹਾਨ ਯੋਧਿਆਂ ਨੇ ਗੱਲ ਸੁਣਾਉਣੀ ਆ ਤੁਸੀਂ। ਇਸ ਕਰਕੇ ਜਿਵੇਂ ਇੱਕ ਗਾਣਾ ਕਿਸੇ ਸਿੰਗਰ ਨੇ ਗਾਇਆ, ਕਹਿੰਦੇ ਜੇ ਤੂੰ ਹੀ ਚੰਗਾ ਹੁੰਦਾ ਲੋੜ ਕਿਉਂ ਪੈਂਦੀ ਹੋਰਾਂ ਦੀ। ਜੇ ਭਗਵੰਤ ਸਿਆਂ ਜਿਹੜਾ ਸਾਡੇ ਪੰਜਾਬ ਦਾ ਜੋ ਇੰਨਾ ਚੰਗਾ ਹੁੰਦਾ ਤਾਂ ਭਰਾਵੋ ਆ ਪੰਜਾਬ ਬੰਦ ਕਰਨ ਦਾ ਸੱਦਾ ਲੋੜ ਨਹੀਂ ਪੈਣੀ ਸੀ। ਤਾਂ ਭਰਾਵੋ, ਸੈਂਟਰ ਸਰਕਾਰ ਨਾਲ ਗੱਲ ਕਰਦਾ ਤਾਂ ਜਿਹੜੀਆਂ ਜਾਇਜ਼ ਮੰਗਾਂ ਕਿਸਾਨਾਂ ਮਜ਼ਦੂਰਾਂ ਦੀਆਂ, ਪੂਰੇ ਭਾਰਤ ਦੀਆਂ ਤੇ ਸਮਾਜ ਦੀਆਂ, ਭਰਾਵੋ ਮੰਨ ਲੈਣੀਆਂ ਸੀ। ਇਸ ਕਰਕੇ ਜੇ ਅੱਜ ਸੈਂਟਰ ਸਰਕਾਰ ਦੁਸ਼ਮਣ ਬਣੀ ਹੈ ਤਾਂ ਸਭ ਤੋਂ ਵੱਡੀ ਸਰਕਾਰ ਆਪਣੀ ਪੰਜਾਬ ਸਰਕਾਰ ਵੀ ਬਣੀ ਹੈ। ਸਾਨੂੰ ਸਮਝ ਲੈਣਾ ਚਾਹੀਦਾ ਵੀ ਸਾਡੇ ਰਾਹ ਦਾ ਰੋੜਾ ਕੌਣ ਹੈ ਤੇ ਗੱਲ ਜਾਂਦੀ ਕਿੱਧਰ ਨੂੰ ਹੈ। ਤੇ ਨਾਲ ਮੈਂ ਦੂਜੀ ਗੱਲ ਕਰਾਂ ਤੁਹਾਡੇ ਨਾਲ ਵੀ ਭਰਾਵੋ, ਆਉਣ ਵਾਲੇ ਦਿਨਾਂ ਦੇ ਅੰਦਰ ਆ ਪੰਜਾਬ ਹੈ ਜਿਹੜਾ ਬਿਲਕੁਲ ਉਜੜਨ ਦੇ ਕਗਾਰ ਤੇ ਖੜਾ। ਇਹ ਵੀ ਇੱਕ ਸੈੱਲ ਬਣਿਆ ਹੋਇਆ ਭਾਜਪਾ ਦਾ, ਤੇ ਭਾਜਪਾ ਪਿੰਡਾਂ ਦੇ ਅੰਦਰ ਇਹ ਗੱਲ ਫੈਲਾ ਰਹੀ ਹੈ ਵੀ ਜੱਟਾਂ ਦੀਆਂ ਜ਼ਮੀਨਾਂ ਖੋਹ ਕੇ ਆ ਜਿਹੜੀਆਂ ਮਜ਼ਦੂਰਾਂ ਨੂੰ ਦਿੱਤੀਆਂ ਜਾਣੀਆਂ। ਮੈਂ ਉਹਨਾਂ ਮਜ਼ਦੂਰਾਂ ਨੂੰ ਸੁਨੇਹਾ ਲਾਉਣਾ ਚਾਹੁੰਦਾ, ਮਜ਼ਦੂਰ ਆਗੂ ਹੋਣ ਦੇ ਬਾਵਜੂਦ ਵੀ, ਵੀ ਭਰਾਵੋ ਕਿਸੇ ਭੁਲੇਖੇ 'ਚ ਨਾ ਰਹੋ। ਭਰਾਵੋ, ਜਿਹੜਾ ਕਿਸਾਨ ਆ ਉਹ ਤਾਂ ਘੱਟੋ ਘੱਟ ਸਾਲ ਜਿਉਂਦਾ ਰਹਿ ਜਾਊਗਾ। ਜਿੱਦੇ ਆਹ ਮੰਡੀਕਰਨ ਟੁੱਟ ਗਿਆ, ਜਿੱਦੇ ਸਾਰਾ ਕੁਝ ਉੱਜੜ ਗਿਆ, ਜਿੱਦੇ ਸਾਰਾ ਕੁਝ ਖਤਮ ਹੋ ਗਿਆ, ਉੱਥੇ ਭਰਾਵੋ ਕੁਝ ਨਹੀਂ ਰਹਿਣਾ। ਜਿੱਦੇ ਮੰਡੀਆਂ ਨਹੀਂ ਰਹਿਣੀਆਂ, ਉੱਥੇ ਭਰਾਵੋ ਆ ਹੁਣ ਤਾਂ ਕੋਈ ਤਲਾਈ, ਕੋਈ ਭਰਾਈ, ਕੋਈ ਲੋਡਿੰਗ ਕਰੀ ਜਾਂਦਾ, ਕੋਈ ਕੰਬਾਈਨ ਤੇ ਕੰਮ ਕਰੀ ਜਾਂਦਾ, ਕੋਈ ਕਿਸੇ ਹਿੱਸੇ 'ਚ ਮਜ਼ਦੂਰੀ 'ਚ ਕੰਮ ਕਰੀ ਜਾਂਦਾ। ਭਰਾਵੋ, ਇੱਥੇ ਕੱਖ ਨਹੀਂ ਰਹਿਣਾ। ਇਸ ਦੀ ਇੱਕ ਐਗਜ਼ਾਮਪਲ ਆ, ਵੱਡੇ ਵੱਡੇ ਗੋਦਾਮ ਆ, ਵੱਡੇ ਵੱਡੇ ਸੈਲਰ ਆ। ਭਰਾਵੋ, ਜਿਹੜਾ ਬੰਦਾ ਚਾਹੇ ਉਹ ਪੰਜਾਬ ਯੂਨੀਅਨ 'ਚ ਹੋਵੇ, ਜਿਹੜੇ ਪੱਲੇਦਾਰੀ ਭਰਾ ਕਰਦੇ ਆ, ਚਾਹੇ ਉਹ ਐਫਸੀਆਈ 'ਚ ਹੋਣ, ਜਿਹੜਾ ਰਿਟਾਇਰ ਹੋ ਜਾਂਦਾ ਕਦੇ ਦੁਬਾਰਾ ਭਰਤੀ ਨਹੀਂ ਹੁੰਦਾ, ਕਦੇ ਭਰਤੀ ਨਹੀਂ ਹੁੰਦਾ। ਇਸ ਕਰਕੇ ਸਾਡੇ 'ਚ ਬਹੁਤ ਵੱਡੇ ਇੱਕ ਭੁਲੇਖੇ ਪਾਏ ਜਾ ਰਹੇ ਆ। ਤੇ ਮੈਂ ਤੁਹਾਨੂੰ ਸਾਰੀਆਂ ਜਥੇਬੰਦੀਆਂ ਨੂੰ ਇੱਕ ਬਹੁਤ ਨਿਮਰਤਾ ਸਹਿਤ ਬੇਨਤੀ ਕਰਦਾ, ਜਿੰਨਾ ਟਾਈਮ ਅਸੀਂ ਪਿੰਡ 'ਚ ਸਾਂਝ ਨਹੀਂ ਬਣਾਵਾਂਗੇ ਮਜ਼ਦੂਰਾਂ ਕਿਸਾਨਾਂ ਦੀ, ਭਰਾਵੋ, ਨਾ ਉਹ ਕਦੇ ਪਿੰਡ ਚੱਲੇ, ਨਾ ਉਹ ਕਾਈ ਚੱਲੇ, ਨਾ ਉਹ ਕੱਲ੍ਹ ਚੱਲੇ, ਨਾ ਅੱਜ ਚੱਲੇ। ਉਦਾਹਰਨ ਆ ਸਾਡੇ ਪਿੰਡ ਮੱਤੇ ਦੀ, ਆਹ ਕੜੀਆਂ ਵਰਗੇ ਨੌਜਵਾਨ ਬੈਠੇ ਆ ਸਾਡੇ ਕਿਸਾਨਾਂ ਦੇ, ਤੇ ਸਾਡੇ ਮੱਤੇ ਦੇ ਵਿੱਚ ਐਸੀ ਕਿਸਾਨਾਂ ਮਜ਼ਦੂਰਾਂ ਦੀ ਸਾਂਝ ਆ, 20 ਮੁੰਡੇ ਕਿਸਾਨਾਂ ਦੇ ਇਕੱਠੇ ਹੁੰਦੇ ਆ ਤੇ 20 ਮਜ਼ਦੂਰਾਂ ਦੇ ਹੁੰਦੇ ਆ। ਤੇ ਕੋਈ ਵੀ ਮੀਟਿੰਗ ਕਰਨੀ ਹੁੰਦੀ ਆ, 50 ਬੰਦਿਆਂ ਤੋਂ ਘੱਟ ਨਹੀਂ ਹੁੰਦੀ ਸਾਡੇ ਮੀਟਿੰਗ। ਕਿਸਾਨਾਂ ਮਜ਼ਦੂਰਾਂ ਦੀ ਇਸ ਤਰ੍ਹਾਂ ਦੀ ਸਾਂਝ ਬਣੀ ਹੋਈ ਆ।
ਕਿ ਪੰਜਾਬ ਦੀ ਲੜਾਈ ਬਣਾਉਣ ਜਾ ਰਹੇ ਹਾਂ। ਉਹ ਲੜਾਈ ਜਿਹਨੂੰ ਇੱਥੇ ਹਾਕਮਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਸਾਡਾ ਦੇਸ਼ ਗਿਰਵੀ ਕਰਨ ਲਈ ਪੂਰੀ ਤਿਆਰੀ ਕੀਤੀ ਹੋਈ ਹੈ। ਉਹਨੂੰ ਤਿਆਰੀ ਨੂੰ ਰੋਕਣ ਲਈ ਅੱਜ ਅਸੀਂ ਸੁੱਚੇ ਪੰਜਾਬ ਦੇ ਵਿੱਚ ਮਜ਼ਦੂਰਾਂ ਦਾ, ਕਿਸਾਨਾਂ ਦਾ, ਦੁਕਾਨਦਾਰਾਂ ਦਾ, ਮੁਲਾਜ਼ਮਾਂ ਦਾ ਯਾਨੀ ਕਿ ਆਪਣੀ ਮਦਦ ਮੰਗੀ ਹੈ ਕਿ ਆਓ ਆਪਾਂ ਸਿਰ ਜੋੜ ਕੇ ਇਹਨਾਂ ਨੀਤੀਆਂ ਜਿਹੜੀਆਂ ਮੁਲਾਜ਼ਮਾਂ ਨੂੰ ਖਾ ਗਈਆਂ, ਜਿਹੜੀਆਂ ਮਜ਼ਦੂਰਾਂ ਨੂੰ ਖਾ ਗਈਆਂ, ਕਿਸਾਨਾਂ ਨੂੰ ਖਾ ਗਈਆਂ, ਆਉਣ ਜਿਹੜਾ ਸਮਾਨ ਆ ਰਿਹਾ ਨਿੱਕੇ ਦੁਕਾਨਦਾਰ ਪਰਚੂਨ ਨੀਤੀ ਨੂੰ ਖਾ ਰਿਹਾ, ਇਕੱਠੇ ਹੋ ਕੇ ਇਹੋ ਜਿਹੀ ਜੋਟੀ ਸਾਰੀ ਕਰੀਏ ਜਿਹਦੇ ਖਿਲਾਫ ਅਸੀਂ ਉਸ ਨੀਤੀਆਂ ਨੂੰ ਵਾਪਸ ਮੋੜਨ ਲਈ ਆਪਾਂ ਇਕੱਠੇ ਹੋ ਕੇ ਸਿਰ ਜੋੜ ਕੇ ਅੱਗੇ ਵਧੀਏ। ਜੀ। ਆਉਂਦੀ ਹੈ। ਜੀ। ਉਹਨਾਂ ਨੇ ਵੀ ਸਾਨੂੰ ਵਿੰਗੇ ਟੇਢੇ ਢੰਗ ਦੇ ਨਾਲ ਸਾਨੂੰ ਉਲਝਾਉਣਾ ਹੁੰਦਾ ਹੈ। ਪਰ ਜਿਹੜੇ ਸਾਡੇ ਉੱਤੇ ਲੋਕ ਬੈਠੇ ਆ, ਮਜੀਵੜੇ ਬੈਠੇ ਆ, ਉਹ ਫੈਸਲਾ ਕਰਕੇ ਘਰਾਂ ਚੋਂ ਗਏ ਆ, ਆਟਾ ਪਾਣੀ ਬੰਦ ਕਰਕੇ ਗਏ ਆ ਕਿ ਜਾਂ ਤਾਂ ਅਸੀਂ ਮੰਗਾਂ ਬਣਾ ਕੇ ਆਵਾਂਗੇ ਜਾਂ ਫਿਰ ਸ਼ਹੀਦੀਆਂ ਪਾ ਕੇ ਆਵਾਂਗੇ। ਅੱਗੇ ਵਾਂਗੂ ਨਹੀਂ ਵੀ 25 ਦੀ ਤਰੀਕ ਨੂੰ ਰਾਤ ਨੂੰ ਆਊਗਾ ਤੇ ਚਾਰ ਬੰਦੇ ਪੁਲਿਸ ਦੇ ਚੱਕ ਕੇ ਡੱਲੇਵਾਲ ਨੂੰ ਲੈ ਜਾਣਗੇ। ਅੱਜ ਦੋਨੇ ਪਾਸਿਓਂ ਖੂਨੀ ਟੱਕਰਾਂ ਹੋਣਗੀਆਂ। ਉਹ ਟੱਕਰਾਂ ਦੇ ਵਿੱਚ ਸਾਡੇ ਯੋਧੇ ਵੀ ਮਰ ਸਕਦੇ, ਸ਼ਹੀਦ ਹੋ ਸਕਦੇ ਆ ਤੇ ਜਿਹੜੇ ਚੱਕਣ ਆਉਣਗੇ ਉਹ ਵੀ ਮਰ ਸਕਦੇ ਆ।